ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਸੋਨਾ ਰਾਏ, ਤੁਸੀਂ ਦੇਖ ਰਹੇ ਹੋ Sona TV Punjab. Sona TV Punjab ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ। ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ। ਇਹ ਜਿਹੜੀ ਘਟਨਾ ਹੈ ਇਹ ਕੋਟ ਈਸੇ ਖਾਂ ਤੋਂ ਮੋਗਾ ਰੋਡ ਤੇ ਵਾਪਰੀ ਹੈ। ਇਸ ਘਟਨਾ ਨੇ ਸਾਰਿਆਂ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਸੰਘਣੀ ਧੁੰਦ ਹੋਣ ਦੇ ਕਾਰਨ ਇੱਕ ਕਾਰ ਦੇ ਵਿੱਚ ਟਰੱਕ ਵੱਜਾ ਹੈ, ਗੱਡੀ ਵੱਜੀ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੱਤਾਂ ਬਾਹਾਂ ਖਿੱਲਰ ਗਈਆਂ ਨੇ। ਸਾਰਾ ਜਿਹੜੀ ਬਾਡੀ ਦੇ ਪਾਰਟ ਹੈ ਡੈਮੇਜ ਹੋ ਚੁੱਕੇ ਨੇ। ਮੌਕੇ ਤੇ ਹੀ ਬੜੀ ਬੁਰੀ ਤਰ੍ਹਾਂ ਦੇ ਨਾਲ ਵਿਅਕਤੀ ਦੀ ਮੌਤ ਹੋ ਗਈ ਹੈ। ਏਐਸਆਈ ਜਸਵਿੰਦਰ ਸਿੰਘ ਕੋਟ ਈਸੇ ਖਾਂ ਨੇ ਦੱਸਿਆ ਹੈ ਕਿ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ, ਜਿਸ ਦਾ ਨਾਮ ਨਿਰਮਲ ਸਿੰਘ ਹੈ। ਉਹ ਪਿੰਡ ਕੋਟ ਈਸੇ ਖਾਂ ਦਾ ਰਹਿਣ ਵਾਲਾ ਹੈ। ਉਹਦੀ ਮੌਤ ਹੋ ਗਈ ਹੈ। ਚਾਰ ਤੋਂ ਪੰਜ ਵਿਅਕਤੀ ਗੰਭੀਰ ਜ਼ਖਮੀ ਨੇ, ਜਿਨ੍ਹਾਂ ਨੂੰ ਲੁਧਿਆਣਾ ਰੈਫਰ ਕਰ ਦਿੱਤਾ ਗਿਆ ਹੈ, ਕਿਉਂਕਿ ਉਹਨਾਂ ਦੀ ਜਿਹੜੀ ਹਾਲਤ ਹੈ ਬਹੁਤ ਨਾਜ਼ੁਕ ਬਣੀ ਹੋਈ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਇਹ ਜਿਹੜੀਆਂ ਤਸਵੀਰਾਂ ਨੇ ਇਹ ਕੋਟ ਈਸੇ ਖਾਂ ਤੋਂ ਮੋਗਾ ਜਾਂਦੇ ਆ, ਇਹ ਰਸਤੇ ਦੇ ਵਿੱਚ ਹਾਦਸਾ ਵਾਪਰਿਆ। ਇਹ ਸੰਘਣੀ ਧੁੰਦ ਦੇ ਕਾਰਨ ਇਹ ਜਿਹੜਾ ਵੱਡਾ ਹਾਦਸਾ ਵਾਪਰਿਆ ਹੈ। ਇੱਕ ਵਿਅਕਤੀ ਜਿਸ ਦਾ ਨਾਮ ਨਿਰਮਲ ਸਿੰਘ ਹੈ, ਕੋਟ ਈਸੇ ਖਾਂ ਦਾ ਰਹਿਣ ਵਾਲਾ ਹੈ, ਉਸ ਦੀ ਜਾਨ ਚਲੀ ਗਈ ਹੈ ਤੇ ਬਾਕੀ ਗੰਭੀਰ ਜ਼ਖਮੀ ਨੇ, ਉਹ ਵੀ ਜ਼ਿਆਦਾ ਸੀਰੀਅਸ ਨੇ, ਜਿਨ੍ਹਾਂ ਨੂੰ ਲੁਧਿਆਣਾ ਰੈਫਰ ਕੀਤਾ ਹੋਇਆ ਹੈ ਤੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਮੌਕੇ ਤੇ ਪੁਲਿਸ ਪਹੁੰਚੀ ਹੈ, ਛਾਣਬੀਣ ਸ਼ੁਰੂ ਕੀਤੀ ਹੈ। ਡਰਾਈਵਰ ਆ ਜਿਹੜਾ ਟਰੱਕ ਵਾਲਾ ਮਾਰ ਕੇ ਭੱਜ ਗਿਆ ਹੈ। ਥਾਣਾ ਕੋਟ ਈਸੇ ਖਾਂ ਦੀ ਪੁਲਿਸ ਦੇ ਵੱਲੋਂ ਬੜਾ ਵੱਡਾ ਕਦਮ ਚੁੱਕਿਆ ਗਿਆ ਹੈ। ਇਸ ਟਰੱਕ ਦੇ ਜੋ ਨੰਬਰ ਲੱਗਾ ਸੀ ਆਰਸੀ ਸੀ ਜਿਹਦੇ ਨਾਮ ਤੇ ਜਿਹੜਾ ਡਰਾਈਵਰ ਸੀ ਬਾਏ ਨੇਮ, ਉਹਨਾਂ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ ਹੈ ਤੇ ਡਰਾਈਵਰ ਗੱਡੀ ਛੱਡ ਕੇ ਉੱਥੋਂ ਭੱਜ ਗਿਆ ਹੈ, ਫਰਾਰ ਹੋ ਗਿਆ ਹੈ। ਗੱਡੀ ਦੇ ਮਾਲਕ ਤੇ ਜਿਹੜਾ ਚਲਾਉਣ ਵਾਲਾ ਡਰਾਈਵਰ ਹੈ ਉਸ ਦੇ ਉੱਪਰ ਦੋ ਜਣਿਆਂ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ ਹੈ ਥਾਣਾ ਕੋਟ ਈਸੇ ਖਾਂ ਦੇ ਵਿੱਚ। ਦਿਲ ਝੰਜੋੜ ਕੇ ਰੱਖ ਦਿੱਤਾ ਹੈ ਇਹਨਾਂ ਤਸਵੀਰਾਂ ਨੇ। ਕਿੰਨਾ ਭਿਆਨਕ ਹਾਦਸਾ ਇਹ ਵਾਪਰਿਆ ਕੋਟ ਈਸੇ ਖਾਂ ਦੇ ਵਿੱਚ ਕਿ ਬਾਡੀ ਦੇ ਜਿਹੜੇ ਪਾਰਟ ਨੇ ਉਹ ਦੂਰ ਦੂਰ ਤੱਕ ਖਿੱਲਰ ਗਏ ਨੇ, ਬਾਡੀ ਦੇ ਜਿਹੜੇ ਪਾਰਟ ਨੇ ਉਹ ਅਲੱਗ-ਅਲੱਗ ਹੋ ਗਏ ਨੇ। ਤੁਸੀਂ ਲੱਤਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕੈਂਟਰ ਦੇ ਵਿੱਚ ਲੱਤਾਂ ਫਸੀਆਂ ਹੋਈਆਂ ਨੇ, ਬਾਡੀ ਦੇ ਪਾਰਟ ਅਲੱਗ ਹੋ ਗਏ ਨੇ। ਹੁਣ ਇਸ ਬਾਡੀ ਨੂੰ ਇਕੱਠਾ ਕਰਕੇ ਮੋਰਚਰੀ ਦੇ ਵਿੱਚ ਰਖਾਇਆ ਗਿਆ, ਇਸ ਦਾ ਪੋਸਟਮਾਰਟਮ ਹੋਵੇਗਾ, ਉਸ ਤੋਂ ਜਿਹੜੀ ਲਾਸ਼ ਹੈ ਵਾਰਸਾਂ ਦੇ ਹਵਾਲੇ ਕਰ ਦਿੱਤੀ ਜਾਵੇਗੀ। ਕੀ ਕਹਿਣਾ ਸੀ ਏਐਸਆਈ ਜਸਵਿੰਦਰ ਸਿੰਘ ਕੋਟ ਈਸੇ ਖਾਂ ਦਾ, ਆਓ ਸੁਣਦੇ ਹਾਂ।
ਇੰਟਰਸਟ ਮੈਨੂੰ ਪਿਆ ਵਾ, ਸਹੀ ਗੱਲ।
ਸਤਿ ਸ਼੍ਰੀ ਅਕਾਲ ਸਰ।
ਇਹ ਬਹੁਤ ਵੇਖਿਆ ਮੈਂ।
ਸਤਿ ਸ੍ਰੀ ਅਕਾਲ।
Sona tv Punjab ਤੋਂ ਪੱਤਰਕਾਰ ਸੋਨਾ ਰਾਏ ਗੱਲ ਕਰਦਾ ਜੀ।
ਪਰ ਮੇਰਾ ਨੰਬਰ ਅੜਿਆ ਕੇਸ ਚੱਲਦਾ ਵਾ।
ਹਾਂਜੀ।
ਸਰ, ਜਿਹੜਾ ਸਵੇਰੇ ਡੈਥ, ਕਿੰਨੇ ਦੀ ਡੈਥ ਹੋਈ ਜਿਹੜਾ ਸਵੇਰੇ ਐਕਸੀਡੈਂਟ ਹੋਇਆ ਸਰ?
ਇੱਕ ਬੰਦੇ ਦੀ ਜੀ।
ਕੀ ਨਾਮ ਸੀਗਾ ਜੀ ਉਹਨਾਂ ਦਾ?
ਗਿਆਰਾਂ ਵਾਲੀ ਭਰਤੀ ਦਾ।
ਨਿਰਮਲ ਸਿੰਘ।
ਕਿੱਥੋਂ ਦਾ ਰਹਿਣ ਵਾਲਾ ਜੀ?
ਹਾਂ, ਸਾਡੇ ਫਿਰੋਜ਼ਪੁਰ ਹੋਏ ਸੀਗੇ।
ਕੋਟ ਇੱਸੇ ਖਾਂ ਦੇ।
ਠੀਕ ਹੈ ਜੀ। ਇਹ ਉਹ ਜ਼ਖਮੀ ਕਿੰਨੇ ਹੋਏ ਆ ਜੀ?
ਉਹ ਭਰਾ ਸਤਾਰਾਂ ਦੇ ਖੁੱਲੀ ਸੀ ਨਾ ਭਰਤੀ, ਹੋ ਗਏ ਨੇ ਮੁੰਡੇ ਬਹੁਤ ਮੈਂ ਵੀ ਉਹ ਸਾਰੀਆਂ ਪੀ ਬੀ ਪੀ ਏ ਪੀ ਇਕੱਠੀਆਂ ਨਿਕਲੀਆਂ ਸੀ ਨਾ ਗਿਆਰਾਂ ਜੇ ਤਿੰਨ
ਜ਼ਖਮੀ ਚਾਰ ਜ਼ਖਮੀ ਹੋਏ ਨੇ, ਚਾਰ ਚਾਰ ਨੇ ਕਿ ਪੰਜ ਨੇ ਯਾਰ, ਉਹ ਤੋਂ ਗੱਡੀ ਵਾਲਿਆਂ ਦਾ ਨਹੀਂ ਪਤਾ ਲੱਗ ਸਕਿਆ, ਉਹ ਲੁਧਿਆਣੇ ਲੈ ਕੇ ਗਏ ਬੰਦਿਆਂ ਨੂੰ।
ਓਕੇ ਸਰ।
ਚਾਰ।
ਹਾਂ, ਚਾਰ ਜਾਂ ਪੰਜ ਨੇ।
ਪੁਲਿਸ ਓਕੇ ਜੀ। ਜਾਂ ਸਰ, ਆਪਣੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਜੀ?
ਪਰਚਾ ਦਰਜ ਕਰ ਦਿੱਤਾ ਜੀ ਦੋ ਡਰਾਈਵਰਾਂ ਤੇ।
ਅੱਛਾ ਜੀ, ਬਾਏ ਨੇਮ ਆ ਜੀ?
ਹਾਂਜੀ, ਬਾਈ ਨੇਮ ਹੀ ਦੋਨੇ ਹੀ, ਟਰੱਕ ਦਾ ਨੰਬਰ ਵਿੱਚ ਆਏ ਨੰਬਰਾਂ ਤੇ, ਨੰਬਰ ਦੇ ਹਿਸਾਬ ਨਾਲ।
ਓਕੇ ਜੀ, ਠੀਕ ਹੈ ਸਰ, thank.
ਹਾਂਜੀ।